ਸਿੱਧੂ ਨਾਲ ਇਹਨੇ ਯਾਰੀ ਪੁਗਾਈ ਆ, ਹੋਰ ਕਿਸੇ ਨੇ ਯਾਰੀ ਨਹੀਂ ਪੁਗਾਈ।
ਹੋਰ ਨਹੀਂ ਪੁਗਾਈ ਕਿਸੇ ਨੇ, ਬਾਕੀ ਸਾਰੇ ਵਰਤਣ ਵਾਲੇ ਸੀ।
ਸਾਰੇ ਮਤਲਬ ਵਰਤਿਆ, ਇਹ ਬੰਦੇ ਨੇ ਮਤਲਬ ਕੀਤਾ, ਇਹ ਬੰਦੇ ਨੇ ਉਹਦੇ ਨਾਲ ਯਾਰੀ
ਠੀਕ ਆ, ਠੀਕ ਆ, ਠੀਕ ਆ, ਤਾਂ ਲਾਈ ਆ।
ਤਾਂ ਯਾਰ ਯਾਰ ਤਾਂ ਹਰ ਕੋਈ ਕਹਿੰਦਾ, ਪਰ ਯਾਰੀ ਪੁਗਾਈ ਆ ਸਿੱਧੂ ਨੇ।
ਠੀਕ ਆ, ਠੀਕ ਆ। ਕਹਿੰਦੇ ਸਿੱਧੂ ਮੂਸੇ ਵਾਲੇ ਦਾ ਨਵਾਂ Song ਹੋਇਆ ਟੇਕ ਨੋਟਸ, ਉਹਦੇ ਵਿੱਚ ਦੱਸਿਆ ਉਹਨੇ ਵੀ ਕਿਵੇਂ ਕਿਵੇਂ ਵੀ ਪਹਿਲਾਂ ਮੈਂ ਸਿੱਧੂ ਮੇਰਾ ਆਹ ਲੱਗਦਾ, ਉਹ ਲੱਗਦਾ, ਫਿਰ ਭਾਈ ਕਹਿਣਗੇ, ਫਿਰ ਬੁਰਾਈ ਵੀ ਕਰਨਗੇ, ਮਤਲਬ ਕਿ ਮਤਲਬ ਕੱਢ ਕੇ ਪਾਸੇ ਹੋਇਆ। ਸਿਰਫ ਇੱਕੋ ਬੰਦਾ ਜਿਹਨੇ ਸਿੱਧੂ ਮੂਸੇ ਵਾਲੇ ਨਾਲ ਯਾਰੀ ਨਿਭਾਈ ਆ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿਹੜਾ ਬੰਦਾ ਉਹ ਤੁਹਾਨੂੰ ਦਿਖਾਉਣੇ ਆ। ਬਾਈ ਨੇ ਦੱਸਿਆ ਵੀ ਇਹ ਬੰਦੇ ਨੂੰ ਬਹੁਤ ਫੋਨ ਕਾਲ ਆਈਆਂ, ਧਮਕੀਆਂ ਆਈਆਂ ਵੀ ਸਿੱਧੂ ਦੇ ਤੂੰ ਟੱਚ 'ਚ ਨਾ ਰਹਿ, ਉਹਨੂੰ ਪ੍ਰਮੋਟ ਨਾ ਕਰ ਜਾਂ ਕੁਛ ਹੋਰ, ਪਰ ਇਹ ਬੰਦੇ ਨੇ ਬਸ ਯਾਰੀ ਨਿਭਾਈ ਆ, ਉਹਦੇ ਯਾਰੀ ਨਹੀਂ ਤੋੜੀ, ਪਰ ਖਹਿੜਾ ਨਹੀਂ ਛੱਡਿਆ, ਉਹਦੇ ਨਾਲ ਰਿਹਾ ਹਰ ਟਾਈਮ, ਜਿੰਨਾ ਕੁ ਹੋ ਸਕਿਆ ਸਪੋਰਟ ਕੀਤੀ। ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ ਕੌਣ ਬਾਈ ਹੈ ਤੇ ਕੀ ਗੱਲਬਾਤ ਆ, ਕਹਾਣੀ ਪੂਰੀ ਸੁਣਦੇ ਆ ਬਾਈ ਦੇ ਜ਼ਬਾਨੀ ਆਪਾਂ। ਲਓ ਵੀ ਦੋਸਤ, ਆਪਾਂ ਨਿਹਾਲੇ ਵਾਲਿਆਂ ਵਾਸਤੇ ਇੱਕ ਤਾਂ ਸਿੱਧੂ ਦੀ ਫੋਟੋ ਲੱਗੇ, ਜਿਵੇਂ ਸਾਰਿਆਂ ਨੂੰ ਪਤਾ ਵੀ ਸਿੱਧੂ ਜਿਉਂਦਾ ਹੀ ਅਮਰ ਹੋ ਗਿਆ ਕਹਿੰਦਾ ਸੀਗਾ ਹਨਾ, ਤੇ ਤਸਵੀਰਾਂ ਵੇਖੀਆਂ, ਇਹਦੇ ਨਾਲ ਲਾਈ ਵੀ ਆ ਮਿੰਟੂ ਦੀ ਫੋਟੋ। ਇਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਵੀ ਇਹਦੇ ਨਾਲ ਕਾਹਤੋਂ ਲਾਈ ਆ ਫੋਟੋ। ਲਿਖਿਆ ਵੀ ਆ ਕੁਛ, ਮੇਰੇ ਗੀਤਾਂ ਦੀ ਬੜੀ ਲੰਬੀ ਇਹ ਕਹਾਣੀ, ਕਦੇ ਹੱਸਦੇ ਸੀ ਚਿਹਰੇ, ਅੱਜ ਅੱਖਾਂ ਵਿੱਚ ਪਾਣੀ, ਸਿੱਧੂ ਮੂਸੇ।
ਬੜਾ
ਹਾਂ ਬਾਈ, ਸਿੱਧੂ ਦੇ ਨਾਲ ਮਿੰਟੂ ਦੀ ਫੋਟੋ ਲਾਈ, ਸਿੱਧੂ ਤਾਂ ਕਿਵੇਂ ਲਾਈ ਹੈ ਦੋਨਾਂ ਦੀ ਫੋਟੋ?
ਯਾਰ ਮੈਂ ਤੂੰ ਯਾਰਾਂ ਦਾ ਯਾਰ ਬੰਦਾ ਮਿਲ ਕੇ ਦੇਖ, ਮੈਂ ਤੂੰ ਨਾਲ ਇਹਨੇ ਯਾਰੀ ਪੁਗਾਈ ਆ, ਹੋਰ ਕਿਸੇ ਨੇ ਯਾਰੀ ਨਹੀਂ ਪੁਗਾਈ।
ਪੱਕੀ ਗੱਲ ਆ? ਹੋਰ ਨਹੀਂ ਪੁਗਾਈ ਕਿਸੇ ਨੇ, ਬਾਕੀ ਸਾਰੇ ਵਰਤਣ ਵਾਲੇ ਸੀ।
ਸਾਰੇ ਮਤਲਬ ਵਰਤਿਆ, ਇਹ ਬੰਦੇ ਨੇ ਮਤਲਬ ਕੀਤਾ, ਇਹ ਬੰਦੇ ਨੇ ਉਹਦੇ ਨਾਲ ਯਾਰੀ
ਠੀਕ ਆ, ਠੀਕ ਆ, ਠੀਕ ਆ, ਤਾਂ ਲਾਈ ਆ।
ਤਾਂ ਯਾਰ ਯਾਰ ਤਾਂ ਹਰ ਕੋਈ ਕਹਿੰਦਾ, ਪਰ ਯਾਰੀ ਪੁਗਾਈ ਆ ਸਿੱਧੂ ਨੇ, ਮਿੰਟੂ ਨੇ ਪੁਗਾਈ।
ਠੀਕ ਆ, ਠੀਕ ਆ। ਅੱਛਾ, ਮਿੰਟੂ ਨੇ ਪੁਗਾਈ ਆ ਸਿੱਧੂ ਨਾਲ, ਤਾਂ ਲਾਈ ਆ।
ਆਮ ਲੋਕ ਤਾਂ ਸਾਰੇ ਫਾਇਦਾ ਖੱਟਣ ਵਾਲੇ ਆ, ਉਹਦੀਆਂ ਵਿਊ ਲੈਣ ਦੇ ਮਾਰੇ।
ਹਾਂ ਹਾਂ, ਬਹੁਤ ਸਾਰੇ।
ਪਰ ਇਹ ਬੰਦੇ ਨੇ ਧਮਕੀਆਂ ਧਮਕਾਂ ਕਹਿੰਦੇ ਬਹੁਤ ਦਿੱਤੀਆਂ, ਪਰ ਯਾਰਾਂ ਦਾ ਯਾਰ ਆ।
ਠੀਕ ਆ, ਠੀਕ ਆ। ਸੋ ਬਾਈ ਨੇ ਦੱਸਿਆ, ਬਾਈ ਕਹਿੰਦਾ ਵੀ ਤਾਂ ਲਾਈ ਆ ਫੋਟੋ ਵੀ ਕੱਲਾ ਇੱਕ ਬੰਦਾ ਪੂਰੀ ਇੰਡਸਟਰੀ 'ਚ ਬਹੁਤ ਬੰਦਿਆਂ ਨੂੰ ਹਿੱਟ ਕੀਤਾ ਸਿੱਧੂ ਨੇ, ਬਹੁਤ ਬੰਦਿਆਂ ਦਾ ਨਾਂ ਬਣਿਆ। ਤੇ ਜਿਹੜੇ ਅੱਜ ਉਹਨੇ ਗੀਤ ਵੀ ਗਾਇਆ ਵੀ ਵਰਤ ਕੇ ਉੱਠ ਗਿਆ, ਨਵਾਂ Song ਆਇਆ ਜਿਹੜਾ, ਉਹਦੇ ਰਿਲੇਟਡ ਆ ਇਹ ਬਾਈ ਦੀ ਫੋਟੋ, ਤਾਂ ਵੀਡੀਓ ਬਣਾਈ ਆਪਾਂ ਵੀ ਬਾਈ ਕਹਿੰਦਾ ਇਹਨੇ ਇਕੱਲੀ ਯਾਰੀ ਨਿਭਾਈ ਆ, ਕਹਿੰਦੇ ਮਿਲ ਕੇ ਦੇਖੋ ਮਿੰਟੂ ਨੇ ਸਿੱਧੂ ਨਾਲ, ਬਾਕੀ ਸਾਰਿਆਂ ਨੇ ਵਰਤਿਆ ਉਹਨੂੰ ਆਪਦੇ ਕੰਮ ਲਈ, ਮਤਲਬ ਲਈ। ਠੀਕ ਆ, ਜਿਹਨੇ ਪੈਸੇ ਬਣਾਉਣੇ, ਇਹ ਬਾਈ ਪ੍ਰਦੀਪ ਆ, ਇਹਦੀ ਮਿੰਟੂ ਨਾਲ ਬਾਈ ਨਾਲ ਯਾਰੀ ਹੈ, ਕਹਿੰਦਾ ਵਰਤ ਕੇ ਦੇਖਿਓ। ਤੇ ਬਾਕੀ ਇਹ ਗੱਲ ਮੰਨਣ ਯੋਗ ਆ ਵੀ ਜਿਵੇਂ ਸਿੱਧੂ ਦਾ ਹੁਣ newsong ਆਇਆ ਵੀ ਜਿੰਨੇ ਵੀ ਉਹਨੇ ਸਿੰਗਰਾਂ ਨੂੰ ਜਾਂ ਕੁਛ ਵਿੱਚ ਸਾਰਿਆਂ ਨੂੰ ਫਟਕਾਰ ਪਈ, ਸਭ ਵਰਤਣ ਵਾਲੇ ਵੀ ਉਹਨਾਂ ਦੇ ਮਗਰ ਨਾ ਲੱਗਿਓ। ਤਾਂ ਬਾਈ ਨੇ ਠੀਕ ਆ ਬਾਈ, ਤੇਰੀ ਗੱਲ ਸਹੀ ਆ, ਐਗਰੀ ਆ ਤੇਰੇ ਨਾਲ, ਤਾਂ ਹੀ ਉਹਨੇ Song ਹੁਣ ਗਾਇਆ, ਸਪੈਸ਼ਲੀ ਐ ਲੋਕਾਂ ਤੇ ਆਇਆ Song ਹੁਣ ਵੀ।
ਜਸਵਿੰਦਰ ਬਰਾੜ ਨੂੰ ਕੌਣ ਜਾਣਦਾ ਸੀ, ਕਿੱਥੋਂ ਕਿੱਥੋਂ ਮਾਰੀ ਹੀਰਾ ਦੁਆਰਾ ਚਲਾਤਾ ਉਹਨੇ।
ਹਾਂ ਹਾਂ ਹਾਂ, ਵੀ ਜਿੰਨੇ ਵੀ ਜਿਹੜੇ ਬੰਦੇ ਇਹਦੇ ਟੱਚ 'ਚ ਆਏ ਉਹੀ ਫੇਮਸ ਹੋਇਆ, ਤੇ ਅੱਜ ਉਹਨੂੰ ਪੁੱਛਦੇ ਨਹੀਂ, ਤੇ ਇਕੱਲੇ ਨੇ ਯਾਰੀ ਨਿਭਾਈ ਆ। ਠੀਕ ਆ, ਤਾਂ ਬਾਈ ਦੀ ਫੋਟੋ ਲਾਈ, ਬਾਈ ਦਾ ਧੰਨਵਾਦ, ਬਾਈ ਨੇ ਤਾਂ ਹੀ ਡੈਡੀਕੇਟ ਕੀਤਾ। ਮੈਂ ਵੀ ਸੋਚਿਆ ਵੀ ਕਾਹ ਤੋਂ ਲਾਈ ਆ, ਪੁੱਛੀ ਇਹਨੂੰ ਬਾਈ ਨੂੰ ਵੀ ਮਿੰਟੂ ਦੀ ਕੀ ਦੇਣ ਆ।